ਕੱਪੜੇ ਨਹੀਂ ਪਾ ਹੋ ਰਹੇ, ਜੇ ਕੱਪੜੇ ਪਾਉਂਦੀ ਹੈ ਜੁੜ ਜਾਂਦੇ ਨੇ ਨਾਲ, ਚੀਕਾਂ ਮਾਰਦੀ ਹੈ ਜੇ ਮਾੜਾ ਜਿਹਾ ਸ਼ਾਲ ਪਾਸੇ ਕਰਦੇ ਆ। ਸਰਦੀਆਂ ਆ ਗਈਆਂ, ਨਾ ਸ਼ਰਟ ਪਾਈ ਆ ਨਾ ਪਜਾਮਾ ਪਾਇਆ। ਮਤਲਬ ਮੈਂ ਫੌਜੀ ਬਣਨਾ ਚਾਹੁੰਦੀ ਹਾਂ ਤੇ ਸਾਡੀ ਇਹ ਧੀ ਦੇ ਸੁਪਨੇ ਪੂਰੇ ਹੋਣ।
ਹੈਂ?
ਅੱਗ ਕਿਵੇਂ ਲੱਗੀ ਸੀ?
ਅੱਗ ਰੋਟੀ ਗਰਮ ਕਰਦੀ ਦੀ।
ਰੋਟੀ ਗਰਮ ਕਰਦੀ?
ਹਾਂ, ਪਿੱਛੋਂ ਅੱਗ ਪੈ ਗਈ, ਕੋਟੀ ਤੇ ਪੈ ਗਈ ਦੀ।
ਨਹੀਂ, ਰੋਟੀਆਂ ਕਿਹਦੇ ਵਾਸਤੇ ਗਰਮ ਕਰਦੀ ਸੀ?
ਆਪਦੇ ਵਾਸਤੇ।
ਆਪਣੇ ਵਾਸਤੇ।
ਤੇ ਮੇਰਾ ਸੂਟ ਸੋਹਣੇ ਮੇਰੇ ਬੂਟ, ਨੱਚਦੀ ਗੱਸ ਪਾਡੀ ਆ, ਸਾਰੇ ਨੇ ਟਾਟਾ ਟਾਟਾ ਕਰ
ਕਰਦੀ ਆ। ਲੈ ਨੀ ਮੇਰੀ ਧੀ ਕਿੰਨਾ ਸੋਹਣਾ ਬਣਦੀ ਆ।
ਬੋਲੀ ਸਮਾਂ।
ਬੋਲੀ ਸੁਣਾਵੇਂਗੀ?
ਹਾਂ।
ਸੁਣਾ ਬੋਲੀ।
ਬਾਈ ਜੀ ਨੂੰ ਚੋਰ ਚੱਕ ਕੇ ਲੈ ਗਏ, ਬੋਲੋ ਨਾ ਕੀਆ।
ਓ ਤੇਰੀ ਨੂੰ ਬਾਈ ਜੀ ਨੂੰ। ਇਹ ਆ ਦੇਖੋ, ਤੇ ਹੁਣ ਅਮਨਦੀਪ ਤੁਰ ਵੀ ਪੈਂਦੀ ਆ। ਮੰਮੀ ਤੇਰੇ ਕੀ ਕੰਮ ਕਰਦੀ?
ਮੰਮੀ ਝਾੜੂ ਪੋਚਾ।
ਕਿੰਨੇ ਘਰਾਂ ਦਾ?
ਦੋ ਘਰਾਂ ਦਾ।
ਦੋ ਘਰਾਂ ਦਾ। ਡੈਡੀ ਤੇਰੇ?
ਡੈਡੀ ਉਹ ਦਾੜੀ
ਦਿਹਾੜੀ ਕਰਦੇ। ਤੈਨੂੰ ਪਿਆਰ ਕਰਦੇ ਡੈਡੀ?
ਨਾ।
ਕਿਉਂ?
ਉਹ ਕਰਦੇ ਆ।
ਕਰਦੇ ਆ?
ਮੰਮੀ ਵੱਧ ਕਰਦੀ ਆ।
ਮੰਮੀ ਵੱਧ ਕਰਦੀ ਹੈ ਪਿਆਰ ਦੇ ਨਾਲ। ਠੀਕ ਆ। ਹੁਣ ਪਾਪਾ ਗੁੱਸੇ ਵੀ ਹੋ ਗਏ ਤੇਰੇ ਨਾਲ?
ਹਾਂ।
ਕਾਹਤੋਂ ਗੁੱਸੇ ਹੁੰਦੇ ਸੀ?
ਕਹਿੰਦੇ ਮੈਂ ਮੈਂ ਕਿਹਾ ਇੱਥੇ ਆ ਜਾਓ, ਕਹਿੰਦੇ ਆਵਾਂਗੇ। ਜੀ ਉਹ ਲਾ ਤੂੰ ਮੈंने ਡਿੱਕ ਜਾ।
ਜਿਹੜਾ ਰੇਡੂਆ ਰੇਡੂਆ ਲੈਣਾ? ਰੇਡੂਆ ਦੇ ਦਾਂਗੇ ਤੈਨੂੰ, ਕੋਈ ਨਾ।
ਮੈਂ ਅਮਨਦੀਪ ਕੌਰ ਬਿਲਕੁਲ ਠੀਕ ਹੈ।
ਮੈਂ ਹੁਣ ਕੀ ਕਰਨਾ ਵੱਡੀ ਹੋ ਕੇ?
ਫੌਜੀ।
ਫੌਜੀ ਬਣਨਾ। ਅੱਗ ਕਿਵੇਂ ਲੱਗੀ ਤੇਰੇ ਕੱਪੜਿਆਂ ਨੂੰ?
ਅੱਗ ਰੋਟੀ ਟੁੱਟੀ ਕਰਦੀ ਰਹੀ।
ਰੋਟੀ ਦਿੱਤੀ ਕਰਦੀ ਲੱਗ ਗਈ ਸੀ ਅੱਗ। ਇੱਥੇ ਬੰਦ ਹੀ ਇਹਦੇ ਨਾਲ ਲੈ ਨਹੀਂ, ਇਹਦੇ ਨਾਲ ਬੰਨ ਦਿੰਦੇ ਆ।
ਹਮ। ਇੱਕ
ਨਹੀਂ ਨਹੀਂ, ਬਾਹਲੇ ਨਹੀਂ ਚਾਹੀਦੇ, ਬਸ ਇੱਕੋ ਹੀ ਬਹੁਤ ਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਅਮਨਦੀਪ ਕੌਰ ਆਪਣੇ ਪੈਰਾਂ ਤੇ ਚੱਲ ਰਹੀ ਆ। ਜਿਹੜੀ ਤੁਸੀਂ ਮੂਹਰੇ ਵੀਡੀਓ ਦੇਖ ਕੇ ਹਟੇ ਹੋ, ਉਹਦੇ ਵਿੱਚ ਅਮਨਦੀਪ ਕਿੱਦਾਂ ਦੀ ਹਾਲਤ ਦੇ ਵਿੱਚ ਮੰਜੇ ਤੇ ਪਈ ਸੀ, ਉਹ ਬਲਰ ਕੀਤੀ ਵੀਡੀਓ 'ਚ, ਅਸੀਂ ਤੁਹਾਨੂੰ ਜ਼ਖਮ ਨਹੀਂ ਦਿਖਾ ਸਕਦੇ ਸੀ ਇਹਦੇ। ਤੇ ਅਮਨਦੀਪ ਕੌਰ ਭਾਈ ਰੂਪੇ ਤੋਂ ਆਈ ਆ ਸਾਡੇ ਕੋਲੇ, ਬਠਿੰਡੇ ਜ਼ਿਲ੍ਹੇ ਤੋਂ, ਤੇ ਇੱਕੀ ਦਸੰਬਰ ਨੂੰ ਆਈ ਸੀ। ਇੱਕੀ ਦਸੰਬਰ, ਇੱਕੀ ਜਨਵਰੀ ਤੇ ਇੱਕੀ ਫਰਵਰੀ, ਅੱਜ ਕਰੀਬ ਦੋ ਮਹੀਨੇ ਹੋ ਗਏ ਸਾਡੇ ਕੋਲੇ ਆਈ ਨੂੰ ਸਾਡੀ ਧੀ ਨੂੰ, ਬਿਲਕੁਲ ਬਿਨਾਂ ਕੱਪੜਿਆਂ ਤੋਂ। ਘਰ ਦੇ ਵਿੱਚ ਗਰੀਬੀ ਅੰਤਾਂ ਦੀ, ਮੱਖੀਆਂ ਬਹਿੰਦੀਆਂ ਸੀ, ਉੱਤੇ ਚਾਦਰ ਲੈ ਕੇ ਜਾਂ ਕੰਬਲ ਲੈ ਕੇ ਸੌਂਦੀ ਸੀ, ਉਹ ਨਾਲ ਜੁੜ ਜਾਂਦਾ ਸੀ ਸਰੀਰ ਦੇ। ਤੇ ਮਾਂ ਇਹ ਸਰਬੀ, ਸਰਬਜੀਤ ਕੌਰ ਆ ਮਾਂ ਦਾ, ਲੋਕਾਂ ਦੇ ਘਰੇ ਝਾੜੂ ਪੋਚਾ ਕਰਦੀ ਹੈ, ਪਿਓ ਦਿਹਾੜੀ ਕਰਦਾ। ਗਰੀਬੀ ਅੰਤਾਂ ਦੀ, ਜਿਵੇਂ ਤੁਹਾਨੂੰ ਦੱਸਿਆ, ਦੋ ਭੈਣਾਂ ਤੇ ਇੱਕ ਭਰਾ ਵਾ। ਇਹ ਪੰਜਵੀਂ ਚ ਪੜ੍ਹਦੀ ਸੀ ਸਰਬਜੀਤ ਆ, ਸਰਬਜੀਤ ਦੀ ਸਭ ਤੋਂ ਛੋਟੀ ਬੇਟੀ ਆਪਣੀ ਅਮਨਦੀਪ ਕੌਰ ਸਕੂਲੋਂ ਆ ਕੇ ਰੋਟੀ ਗਰਮ ਕਰਕੇ ਖਾਣ ਲੱਗੀ ਸੀਗੀ, ਗੈਸ ਚੁੱਲ੍ਹੇ ਤੋਂ ਅੱਗ ਲੱਗ ਗਈ, ਆ ਪਾਸਾ ਸਾਰਾ ਹੀ ਮੱਚ ਗਿਆ। ਤੇ ਇਲਾਜ ਕਰਾਉਣ ਲਈ ਪੈਸੇ ਨਹੀਂ ਸੀ ਕੋਲੇ, ਦੇਸੀ ਦਵਾਈਆਂ ਜੜੀਆਂ ਬੂਟੀਆਂ ਲਾਈ ਜਾਂਦੇ ਸੀ ਤੇ ਬੱਚੀ ਮਰਨ ਵਾਲੀ ਹਾਲਤ 'ਚ ਪਈ ਸੀ ਜਦੋਂ ਲੈ ਕੇ ਆਏ। ਤੇ ਅੱਜ ਤੁਹਾਡੀਆਂ ਦੁਆਵਾਂ ਅਰਦਾਸਾਂ ਨੇ ਅਮਨਦੀਪ ਨੂੰ ਆਪਣੇ ਪੈਰਾਂ ਤੇ ਕਰਤਾ। ਅੱਜ ਅਮਨਦੀਪ ਕੌਰ ਦੇ ਜਿਹੜੇ ਕੱਪੜੇ ਪਾਏ ਆ ਸਰੀਰ ਤੇ, ਇਹ ਕਿੰਨੇ ਟਾਈਮ ਬਾਅਦ ਪਾਏ ਭੈਣੇ ਕੱਪੜੇ ਨੇ ਜਦੋਂ ਸਾਡੇ ਕੋਲ ਆਏ?
ਦੀਵਾਲੀ ਤੋਂ ਪਹਿਲਾਂ ਹੀ ਗੱਲ ਜੀ।
ਦੀਵਾਲੀ ਤੋਂ ਪਹਿਲਾਂ ਨਵੰਬਰ ਦੇ ਵਿੱਚ ਇਹ ਮੱਚ ਗਈ ਸੀਗੀ, ਯਾਨੀ ਕਿ ਦੋ ਮਹੀਨੇ ਤੁਸੀਂ ਘਰੇ ਰੱਖਿਆ ਇਹਨੂੰ।
ਹਾਂ। ਹਾਂ, ਦੀਵਾਲੀ। ਹਾਂ, ਘਰੇ ਰੱਖਿਆ।
ਤੇ ਦੋ ਮਹੀਨੇ ਕਰੀਬ ਇੱਥੇ ਆ ਕੇ ਵੀ ਸਾਡੇ ਕੋਲੇ ਉਹਦੇ ਵਿੱਚ ਰਹੀ ਟੋਕਰੇ 'ਚ ਹੀ, ਯਾਨੀ ਕਿ ਚਾਰ ਮਹੀਨਿਆਂ ਬਿਨਾਂ ਵਸਤਰਾਂ ਤੋਂ ਰਹੀ ਬੱਚੀ।
ਹਾਂ ਹਾਂ। ਪਜਾਮੇ
ਹੁਣ ਜਿੱਦਣ ਦੀ ਸਾਡੇ ਕੋਲੇ ਆਈ ਸੀ, ਇੱਥੇ ਉਹ ਇੱਕ ਬੈੱਡ ਬਣਾਇਆ ਹੋਇਆ, ਜਿਹੜੇ ਬਰਨ ਹੋ ਜਾਂਦੇ ਆ, ਜਿਨ੍ਹਾਂ ਦਾ ਸਰੀਰ ਮੱਚ ਜਾਂਦਾ, ਟੋਕਰਾ ਜਿਹਾ ਉੱਤੇ ਦੇ ਕੇ ਨਾ ਕੱਪੜੇ ਦਾ, ਤੇ ਉੱਤੇ ਕੰਬਲ ਦਿੱਤਾ ਸੀ। ਤੇ ਆ ਸਿਆਲੋ ਸਿਆਲ ਇੰਨੀ ਠੰਡ ਰਹੀ ਹੁਣ ਦੋ ਮਹੀਨੇ ਬਿਨਾਂ ਕੱਪੜਿਆਂ ਤੋਂ ਪਈ। ਕੋਲੇ ਹੀਟਰ ਲਾ ਦਿੰਦੇ ਸੀ ਅਸੀਂ, ਤੇ ਹੀਟਰ ਦੇ ਨਾਲ ਇਹਨੂੰ ਗਰਮੈਸ਼ ਮਿਲਦੀ ਰਹਿੰਦੀ ਸੀ, ਕਿਉਂਕਿ ਸਰੀਰ ਤੇ ਕੱਪੜਾ ਨਹੀਂ ਸੀ ਲੈ ਸਕਦੀ। ਜੇ ਕੱਪੜਾ ਲੈਂਦੀ ਸੀ ਤਾਂ ਉਹ ਜੁੜ ਜਾਂਦਾ ਸੀ ਉੱਪਰ ਨਾਲ, ਕਿਉਂਕਿ ਆਹ ਸਾਰੀ ਚੀਜ਼ ਇਹਦੀ ਜ਼ਖਮ ਨਾਲ ਭਰੀ ਹੋਈ ਸੀਗੀ। ਤੇ ਹੁਣ ਅਮਨਦੀਪ ਕੱਪੜੇ ਪਾਉਣ ਜੋਗੀ ਹੋ ਗਈ ਆ, ਹੁਣ ਅਮਨਦੀਪ ਆਪਣੇ ਪੈਰਾਂ ਤੇ ਤੁਰਨ ਜੋਗੀ ਵੀ ਹੋ ਗਈ ਆ। ਜਿੱਦਣ ਆਈ ਸੀਗੀ ਇਹਦੀਆਂ ਲੱਤਾਂ ਵੀ ਅਸੀਂ ਖਿੱਚ ਕੇ ਸਿੱਧੀਆਂ ਨਹੀਂ ਸੀ ਹੁੰਦੀਆਂ ਲੱਤਾਂ ਇਹਦੀਆਂ, ਹਨਾ? ਲੱਤਾਂ ਖੁੱਲਦੇ ਸੀ।
ਅਮਨਦੀਪ ਠੀਕ ਹੋ ਗਈ, ਬੋਲੇ ਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ,
ਮੈਂ ਅਮਨਦੀਪ ਕੌਰ ਬਿਲਕੁਲ ਠੀਕ ਹੈ।
ਮੈਂ ਹੁਣ ਕੀ ਕਰਨਾ ਵੱਡੀ ਹੋ ਕੇ?
ਫੌਜੀ।
ਫੌਜੀ ਬਣਨਾ? ਬਾਹਲਾ ਪੜ੍ਹਦਾ।
ਅਰੇ ਹੋਰੀ ਮਾਰਿਆ ਕਰ।
ਬਾਈ ਜੀ ਨੂੰ ਚੋਰ ਚੱਕ ਕੇ ਲੈ ਗਏ, ਬੋਲੋ ਨਾ ਕੀਆ।
ਆਈ ਜੀ ਨੂੰ ਚੋਰ ਚੱਕ ਕੇ ਲੈ ਗਏ, ਬੋਲੋ ਨਾਨਕ।
ਬਾਈ ਜੀ ਨੂੰ ਮੇਰੀ ਸੱਸ।
ਮਾਵਾਂ ਧੀਆਂ ਦੋਨੇ ਹੀ ਰੱਬ ਰੂਪੀ ਨੇ ਸਾਡੇ ਲਈ ਤਾਂ। ਪਰਮਾਤਮਾ ਮਿਹਰ ਕਰੇ ਮੇਰੀ ਇਸ ਧੀ ਨੂੰ, ਇਹ ਫੁੱਲਾਂ ਵਰਗੀਆਂ ਸਾਡੀਆਂ ਧੀਆਂ ਜਦੋਂ ਕਿਸੇ ਮੁਸੀਬਤ ਦੇ ਵਿੱਚ ਫਸ ਜਾਂਦੀਆਂ, ਕਿਸੇ ਦੁੱਖ ਤਕਲੀਫ 'ਚ ਫਸ ਜਾਂਦੀਆਂ, ਤਾਂ ਸਾਡਾ ਸਮਾਜ ਪੰਜਾਹ ਪੈਸੇ ਤਾਂ ਇਸ ਗੱਲ ਤੇ ਹੀ ਮੁਨਕਰ ਹੋ ਜਾਂਦਾ ਵੀ ਚੱਲ ਕੁੜੀ ਹੋਈ ਆ। ਤੇ ਹੀ ਜੇ ਪੁੱਤ ਹੁੰਦਾ ਤਾਂ ਪੰਜ ਸੌ ਉਪਰਾਲਾ ਕਰਦਾ ਬੰਦਾ, ਧੀ ਹੋਵੇ ਤਾਂ ਅੱਧੇ ਤਾਂ ਉੱਥੇ ਹੀ ਘਟਾ ਦਿੰਦੇ ਆ ਵੀ ਚੱਲ ਕੋਈ ਨਾ ਕੁੜੀ ਹੋਈ ਆ, ਇੱਕ ਦੋ ਹੈਗੀਆਂ ਪਹਿਲਾਂ ਵੀ। ਪਰ ਸਾਡੀ ਅਮਨਦੀਪ ਦੀ ਵੀ ਆਪਣੀ ਜ਼ਿੰਦਗੀ ਆ, ਇਹ ਵੀ ਵੱਡੀ ਹੋ ਕੇ ਫੌਜੀ ਬਣਨਾ ਚਾਹੁੰਦੀ ਹੈ ਪੜ੍ਹ ਲਿਖ ਕੇ। ਅਰਦਾਸ ਕਰਿਓ, ਪੰਜਵੀਂ ਕਲਾਸ 'ਚ ਪੜ੍ਹਦੀ ਹੈ, ਪੜ੍ਹ ਲਿਖ ਸਕੇ, ਪੜ੍ਹ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰ ਸਕੇ।
ਅਮਨਦੀਪ ਆਪਦੇ ਘਰੇ ਜਾਵੇ, ਠੀਕ ਹੋ ਕੇ ਆਏ, ਸਕੂਲ ਜਾਵੇ।
ਅੱਛਾ, ਅਮਨਦੀਪ ਆਪਦੇ ਸਕੂਲ ਜਾਵੇ ਠੀਕ ਹੋ ਕੇ।
ਬਾਈ ਮੈਂ ਤਾਂ ਇੱਥੇ ਹੀ ਰੱਖੂੰਗਾ।
ਤੂੰ ਇੱਥੇ ਨਹੀਂ ਰਹਿਣਾ ਸਾਡੇ ਕੋਲ ਹੁਣ, ਹੈਨਾ?
ਰਹੂੰਗੀ।
ਰਹਿਣਾ ਨਾ?
ਮੈਡਮ ਯਾਦ ਕਰਦੀ ਆ ਮੈਨੂੰ।
ਤੈਨੂੰ ਮੈਡਮਾਂ ਯਾਦ ਕਰਦੀਆਂ ਤੇਰੇ, ਤੇਰੇ ਸਕੂਲ ਵਾਲੀਆਂ? ਕੀ ਨਾਮ ਆ ਮੈਡਮ ਦਾ?
ਅਰੇ ਬਾਈ ਉਰੇ ਆ ਜਾ।
ਮੈਡਮ ਦਾ ਇੱਕ ਦਾ ਮਨਪ੍ਰੀਤ ਮੈਡਮ, ਇੱਕ ਦਾ ਦੀਪਾ ਮੈਡਮ।
ਇੱਕ ਦਾ ਮਨਪ੍ਰੀਤ ਮੈਡਮ, ਇੱਕ ਦਾ ਬੀਪਾ ਮੈਡਮ।
ਦੀਪਾ ਮੈਡਮ। ਮੇਰੀ ਮਾਸੀ ਦਾ ਵੀ ਦੀਪਾ ਆ।
ਅੱਛਾ, ਤੇਰੀ ਮਾਸੀ ਦਾ ਵੀ ਬੀਪਾ ਵਾ? ਲੈ, ਕੀਤੀ ਸੀ ਗੱਲ ਕੱਲ ਤੂੰ?
ਹਾਂ, ਗੱਲ ਕੀਤੀ ਸੀ ਕੱਲ।
ਚੱਲ ਠੀਕ, ਤੇ ਅਰਦਾਸ ਕਰੋ ਤੰਦਰੁਸਤ ਰਵੇ ਮੇਰੀ ਧੀ, ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru.
ਕੋਰੇ ਮੁੰਡੇ ਜੰਮੇ ਜੰਮ ਜੰਮ ਭਰੀ ਸੋਈ ਸਾਰੇ ਮਾਵਾਂ ਨੇ। ਅੰਮ ਜੀ ਪਜਲੀ ਪਿਆ ਭਾਈ ਪਿਆ ਭਾਈ ਪਿਆ ਪਿੰਡਾ। ਉਹਦੀ ਮੰਮੀ ਪੋਚਾ ਝਾੜੂ ਕਰਦੀ ਦੀ, ਉਹਦਾ ਡੈਡੀ ਦਾੜੀ ਕਰਦਾ ਦੀ, ਉਹ ਕੁੱਟਦਾ ਦੀਦੀ।
ਉਹ ਪੜਦਾ ਵੀ ਨਹੀਂ।
ਉਹ ਜਲੀ ਪਿਆ ਔਰ ਕੋਈ ਰਾਜ ਨਹੀਂ ਕਰਦਾ ਜੀ। ਤੇ ਇੱਥੇ ਬਾਈ ਜੀ ਲੈ ਕੇ ਆਇਆ।
ਅੱਗ ਕਿਵੇਂ ਲੱਗਦੀ ਸੀ?
ਹੈਂ?
ਅੱਗ ਕਿਵੇਂ ਲੱਗੀ ਸੀ?
ਅੱਗ ਰੋਟੀ ਗਰਮ ਕਰਦੀ ਦੀ।
ਰੋਟੀ ਗਰਮ ਕਰਦੇ ਸੀ?
ਹਾਂ, ਪਿੱਛੋਂ ਅੱਗ ਪੈ ਗਈ।
ਅੱਛਾ, ਕਿਹਦੇ ਵਾਸਤੇ?
ਕੋਟੀ ਦੇ।
ਹੈਂ?
ਕੋਟੀ ਦੇ ਪੈ ਗਈ ਦੀ।
ਨਹੀਂ, ਰੋਟੀਆਂ ਕਿਹਦੇ ਵਾਸਤੇ ਗਰਮ ਕਰਦੀ ਸੀ?
ਆਪਦੇ ਵਾਸਤੇ।
ਆਵੜੇ ਵਾਸਤੇ।
ਆਪਣੇ ਵਾਸਤੇ।